ਕੋਠੇ ਤੇ ਕਰ ਲਾ।
ਡੱਕਾ ਹੀ
ਹੁਣ ਕਬੂਤਰ ਤੇ ਕਰ ਦੇ।
ਹੁਣ ਕਰ
ਹੋ ਜਾਂਦਾ ਕਬੂਤਰ ਸਾਹਮਣੇ, ਉਹ ਦਿਸੀ ਜਾਂਦਾ। ਉਹ ਉਹ ਦੇਖ ਲੈ।
ਹਾਂ, ਹੁਣ ਆ ਜਾਂਦਾ, ਆ ਜਾਂਦਾ, ਆ ਗਿਆ, ਆ ਗਿਆ, ਆ ਗਿਆ, ਬਸ ਬਹਿਣਾ ਦੀ ਹਦਰੀ ਜੀ।
ਆ ਕਲੀਅਰ ਦਿਸ ਗਿਆ ਜਾਵਾਂ।
ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਹੈ? ਲਓ ਜੀ, ਤੇ ਕਰਤੀ ਆ ਸਵਾ ਸਵਾ ਬਲੌਗ ਦੀ ਸਟਾਰਟਿੰਗ ਤੇ ਸੱਤ ਅੱਠ ਵੱਜ ਗਏ ਤੇ ਵੀਡੀਓ ਅਪਲੋਡ ਕਰਨੀ ਸੀ, ਐਕਸਪੋਰਟ ਕਰਕੇ ਹਟਿਆ ਜੇ। ਤੇ ਚੱਲਦੇ ਆਂ ਬਾਹਰ, ਵੇਹਣੇ ਕੀ ਬਣਦਾ ਤੇ ਕਰਦੇ ਆਂ ਹੁਣ ਰਸਤੇ ਕੋਈ ਨਵੀਂ ਤਾਜ਼ੀ ਅੱਛੀ ਚੀਜ਼ ਕੋਈ। ਤੇ ਉੱਠ ਕੇ ਬਾਹਰ ਆ ਗਏ ਤੇ ਆਪਣੇ ਲਾਗੇ ਵੀ ਛੱਡੇ ਹੋਏ ਹੈਗੇ, ਠੀਕ ਹੈ। ਉਹ ਫਿਰ ਤੇ ਸਾਰੇ ਕਲੀ ਖਾਈ ਜਾਂਦੇ, ਵੇਖੋ ਕੰਧ ਨਾਲ ਰੰਗ ਲਾ ਲਾ ਕੇ। ਬਾਹਰ ਕਿੰਨੇ ਫਿਰਦੇ ਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਬਾਹਰ ਫਿਰਦੇ ਆ। ਅੰਦਰ ਕਿੰਨੇ ਆਏ ਹਾਏ? ਅੱਠ ਤੇ ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਇੱਕ ਬੱਚਾ ਇੱਧਰ ਆਇਆ ਬੈਠਾ, ਵੇਖੋ ਹੁਣ ਇੱਥੇ ਹੈ ਨਾ ਕੋਈ, ਨਿਗਾਹ ਮਾਰ ਲਓ, ਬਾਹਰ ਫਿਰਦੇ ਸਾਰੇ। ਤੇ ਦੋ ਬੱਚੇ ਉਹ ਬੈਠੇ ਆ। ਜਿਹੜਾ ਚਿੱਟੇ ਮਤਲਬ ਕੰਨੀਆਂ ਵਾਲਾ ਕਬੂਤਰ ਬੈਠਾ ਸਾਹਮਣੇ ਬੱਚਾ ਨਾ ਵਾਲਾ ਆਪਣਾ, ਇਹ ਹੈਗਾ ਚਿੱਟਿਆਂ ਦਾ। ਇਹ ਵੀ ਕਾਲੇ ਕੱਢਣ ਲਾ ਕੇ ਭੈਣ ਨੇ ਹੁਣ ਤਾਂ। ਤੇ ਇੱਧਰ ਆਂਡੇ ਸੀ, ਇਹ ਤਾਂ ਮੇਰਾ ਫੋਕੇ ਆ, ਆਹ ਜੋੜੀ ਮਤਲਬ ਲੱਗੀ ਹੋਈ ਆ ਤੇ ਇਹਨੇ ਲਾਏ ਹੈਗੇ। ਤੇ ਇੱਧਰਲੀ ਜੋੜੀ ਮਤਲਬ ਆਹ ਨੇ ਤਿੰਨ ਚਾਰ ਦੇ ਫੋਕੇ ਲਾਤੇ ਤੇ ਮਤਲਬ ਹੁਣ ਵੀ ਸ਼ਾਇਦ ਫੋਕੇ ਹੋਣਗੇ, ਬਾਕੀ ਵੇਖੇ ਨਹੀਂ ਆਪਾਂ ਨਾ। ਤੇ ਉਧਰ ਜੋੜੀ ਬੈਠੀ ਮਤਲਬ ਉਹਦੇ ਬੱਚੇ, ਇੱਕ ਤਾਂ ਆ ਰਿਹਾ ਤੇ ਇੱਕ ਆ ਰਿਹਾ, ਉਹ ਜੋੜੀ ਦਾ ਸਾਹਮਣੇ ਆਹ ਜੋੜੀ ਦਾ। ਤੇ ਕਬੂਤਰ ਤਾਂ ਬਾਹਰ ਫਿਰਦਾ ਨਾ। ਚਲੋ ਫਿਰ ਨਿਗਾਹ ਰੱਖਦੇ ਨੇ ਘੰਟਾ ਘੜੀ ਤੇ ਨਾਲੇ ਵੀਡੀਓ ਅਪਲੋਡ ਕਰਦੇ ਆਂ ਤੇ ਫਿਰ ਖੇਤ ਵੀ ਜਾਣਾ, ਨੀਰਾ ਚਾਰਾ ਵੱਢ ਕੇ ਲਿਆਵਾਂਗੇ ਤੇ ਫਿਰ ਚੱਲਾਂਗੇ ਉਧਰ ਆਪਾਂ। ਕੁੜੇ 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 ਕੁੜੇ, ਚਲੋ ਅੰਦਰ। ਕੁੜੇ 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 ਕੁੜੇ, ਹਲੋ, ਕੁੜੇ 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 ਕੁੜੇ। ਲਓ ਜੀ, ਸਾਰੇ ਕਬੂਤਰ ਕਰਤੇ ਅੰਦਰ, ਠੀਕ ਹੈ। ਤੇ ਬਸ ਤੁਹਾਨੂੰ ਬੈਠੇ ਰਹਿਣਗੇ, ਪਾਣੀ ਅੰਦਰ ਇਹਨਾਂ ਕੋਲ ਅੰਦਰ ਪਿਆ ਹੀ ਹੈ। ਤੇ ਚਲੋ ਰੋਟੀ ਪਾਣੀ ਖਾਈਏ ਕੇਰਾਂ ਤੇ ਫਿਰ ਖੇਤ ਨੀਰਾ ਵੱਢ ਕੇ ਲਿਆਉਣਾ ਹੈ ਤੇ ਬਾਕੀ ਫੇਰ ਬਹਿਣੇ ਹੁਣ ਪੇ ਕੋ ਚੱਲਾਂਗੇ ਬਾਬਿਓ। ਤੇ ਲਓ ਜੀ, ਆ ਗਏ ਆਪਾਂ ਖੇਤ ਨੀਰਾ ਵੱਢਣ ਤੇ ਗੋਹਾ ਅਨਲੋਡ ਕਰਤਾ ਗੱਡੀ ਚੋਂ, ਲਾਤਾ ਸਾਰਾ। ਨੀਰਾ ਵੱਢਦੇ ਹੁਣ ਦਵਾ ਦਵ, ਪਰ ਨੀਰੇ ਵੱਢਣਾ ਇੱਕ ਯਾਰ, ਸਰੋਂ ਹੀ ਵੱਢਣੀ ਆਪਣੀ ਤੇ ਆਈ ਪਈ ਆ ਨਾ ਲਗਭਗ। ਹੁਣ ਵੇਖੀਏ ਸਰੋਂ ਵੀ ਆਈ ਪਈ ਹੈ। ਤੇ ਇੱਕ ਪਾਣੀ ਲਿਆਉਣਾ ਭੁੱਲ ਗਿਆ, ਨਹੀਂ ਕੋਈ ਨਾ ਕੁਛ ਅੱਜ ਵੱਢ ਦਿੰਦੇ ਨਾ। ਤੇ ਪਹਿਲਾਂ ਵੇਹਣੇ ਆ ਸਰੋਂ ਆਈ ਪਈ ਕਿ ਨਹੀਂ ਆਈ ਪਈ, ਫੇਰ ਦਿਖਾਉਣੇ ਹੁਣ। ਸਰੋਂ ਤਾਂ ਲਗਭਗ ਬਾਬੇ ਆਈ ਪਈ ਆ, ਵੇਖੋ ਸਾਰੀ ਹੋ ਗਈ ਨਾ ਭੂਸਲੀ ਜੀ। ਤੇ ਥੋੜੀ ਹਰੀ ਵੱਢਣੀ ਪਊਗੀ ਜੇ ਬਾਹਲੀ ਸੁਕਾ ਕੇ ਵੱਢੀ ਤਾਂ ਇਹਨੇ ਝੜ ਜਾਣਾ ਮੁੜ ਕੇ ਨਾ। ਬਾਕੀ ਸਰੋਂ ਬਹੁਤ ਚੰਗੀ ਐਤਕੀ ਲਗਭਗ ਮੈਨੂੰ ਲੱਗ ਰਿਹਾ ਉਹਨੂੰ। ਲਓ ਜੀ, ਵੇਖੋ ਦਾਣੇ ਸਰੋਂ ਦੇ, ਭੂਰੀ ਸਰੋਂ। ਤੇ ਹੁਣ ਨੀਰਾ ਵੱਢੀਏ ਕਰਨ ਭੂਰੀ ਸਰੋਂ ਦਾ ਫੇਰ ਬਣੂਗੀ।
ਨੀਰਾ ਵੱਢ ਕੇ ਕਰਤਾ ਲੋਡ ਗੱਡੀ 'ਚ, ਠੀਕ ਆ ਆਪਣੀ 'ਚ। ਤੇ ਚੱਲਦੇ ਹੁਣ ਘਰ ਕੋ ਤੇ ਚੱਲ ਕੇ ਨਹਾਉਣੇ ਆ। ਗਰਮੀ ਬਹੁਤ ਹੋਣ ਲੱਗ ਗਈ ਹੁਣ ਦਿਨੋਂ ਦਿਨ, ਪਤਾ ਨਹੀਂ ਜਮਾਂ ਅੱਗੀ ਬਾਹਰ ਲੱਗ ਗਈ, ਧੁੱਪ ਬਾਹਲੀ ਨਜਾਇਜ਼ ਕਰੜੀ ਹੈ। ਤੇ ਚਲੋ ਬਾਬੇ ਚੱਲ ਗਏ ਤੇ ਚੱਲ ਕੇ ਬਹਿਣੇ ਆ ਫਿਰ ਹਨਾ। ਤੇ ਇੱਧਰ ਆਏ ਸੀਗੇ ਮਨਪ੍ਰੀਤ ਕੋਲ ਇੱਧਰ ਘਰੇ, ਤੇ ਇੱਧਰ Sukhjinder ਜੀ ਵੀ ਆਏ ਹੋਏ ਹੈਗੇ। ਤੇ ਆਹ Sukhjinder ਨੂੰ ਦਿੰਦੇ ਆ ਕਬੂਤਰੀ ਆਪਾਂ। ਇਹ ਬਾਜੀ ਕਿੱਥੋਂ ਲਿਆਂਦੀ ਸੀ ਕਬੂਤਰੀ?
ਇਹ ਖੜਾ ਉਹਨੂੰ।
ਖੜਾ ਹੋ ਕੇ ਦੱਸਾਂ, ਬੈਠਣਾ ਖੜਾ ਹੋ। ਚੱਲ ਦੱਸ ਫਿਰ ਹੁਣ ਕਿਉਂ ਗੰਦ ਪਾਇਆ ਗੱਲ ਚ?
ਕੋਠੀ ਤੋਂ ਫੜ ਕੇ ਹੱਥ ਵਾਲੇ ਬੱਚੇ ਦੇ ਭੁਲੇਖੇ।
ਅੱਛਾ।
ਹੱਥ ਵਾਲਾ ਬੱਚਾ ਜਿੱਦੇ ਗਵਾਚਿਆ ਤੇ ਪਿੰਡ 'ਚ ਇਹ ਕੋਠੀ ਤੇ ਰਹਿੰਦੀ ਸਾਡੇ ਘਰਾਂ ਕੋਲੇ।
ਹਾਂ। ਹੂੰ।
ਮਨਪ੍ਰੀਤ ਕਹਿੰਦਾ ਵੀ ਇਹ ਤਾਂ ਨਹੀਂ ਆਪਣਾ ਹੱਥ ਵਾਲਾ ਬੱਚਾ, ਮੈਂ ਕਿਹਾ ਵੀ ਇਹੀ ਆ।
ਹਾਂ।
ਤੇ ਉਹਦੇ ਭੁਲੇਖੇ ਅਸੀਂ ਇਹ ਡੁੱਕ ਲਿਆਂਦੀ।
ਹੂੰ।
ਤੇ ਇਹ ਫਿਰ ਕੱਟ ਕਰਕੇ ਦੇ ਦਿੱਤੀ ਬਾਬੇ ਮੇਜਰ ਨੂੰ।
ਹਾਂ ਹਾਂ ਹਾਂ, ਕਰਾਉਣੇ ਸ਼ੌਕ ਵੀ ਕਰਾਉਣੇ ਦਾ। ਹਾਂ, ਖ- ਮਾੜਾ ਬਹਿ ਜਾ, ਆਇਆ ਕੋ ਕਰਾਂ ਯਾਰ, ਬੰਦਿਆਂ ਨੂੰ ਗੱਲ ਕਰ ਤੂੰ, ਖੜਾ ਹੋ ਕੇ।
ਫਿਰ ਸਾਨੂੰ ਗਿਫਟ ਕਰਤੀ ਮੋੜਤੀ।
ਜਿੱਦੇ ਆਪਾਂ ਰੰਗ ਲਾਉਣ ਗਏ ਹਨਾ, ਤੇ ਉਹਦੇ ਬਾਬੇ ਨੇ ਆਪ ਨੂੰ ਕਬੂਤਰੀ ਫੜਾਈ ਸੀ, ਉਹ ਆਹ ਕਬੂਤਰੀ ਸੀਗੀ। ਲੈ ਮਾੜਾ ਉਹਦੇ ਸ਼ੌਂਕ ਨਹੀਂ ਕਰਾ ਤੇ ਕਰਾ ਦੇ ਹੁਣ ਮਾੜਾ ਕਰਾਂ। ਹਾਂ, ਚਿੱਟੀਆਂ ਅੱਖਾਂ ਦੀ ਜੀ। ਬਸ ਠੀਕ ਹੈ ਨਾ ਯਾਰ ਤੂੰ ਆਹ ਵੇਖੋ ਪੱਲਾ ਪੁੱਲਾ।
ਇਹ Sukhjinder ਨੂੰ ਕਰਤੀ ਗਿਫਟ।
ਇਹ Sukhjinder ਨੂੰ ਕਰਤੀ ਗਿਫਟ ਆਪਾਂ। ਤੇ ਮੈਂ ਤਾਂ ਆਇਆ ਹੀ ਹੋਣਾਗਾ ਤੇ ਇਹ ਮਤਲਬ ਇੱਥੇ ਫਿਰਦੇ ਸੀ।
ਮੈਂ ਹੱਥ ਲਾ ਗਿਆ ਮੋੜਤੀ ਬਾਬੇ।
ਤੈਨੂੰ ਥੰਬਨੇਲ ਥੋੜਾ ਥੰਬਨੇਲ ਲਾ ਲਾਂ।
ਹਾਂ ਲੈ ਲਾ।
ਚੱਲ ਠੀਕ ਹੈ ਫਿਰ, ਮਾੜਾ ਜਿਹਾ ਖੁੱਡਿਆਂ ਕੋਲੇ ਆਓ ਬਾਹਰ ਯਾਰ, ਵਧੀਆ ਆਊ ਥੰਬਨੇਲ। ਬਾਹਰ ਖੁੱਡਿਆਂ ਖੁੱਡਿਆਂ ਕੋਲੇ ਖੜੋ, ਫੇਰ ਹੀ ਗੱਲ ਬਣੂ, ਤਾਂ ਗੱਲ ਹੀ ਨਹੀਂ ਬਣਨੀ। ਮੈਂ ਤਾਂ ਹੱਥ ਨਹੀਂ ਆਇਆ ਸਾਰਾ ਦਿਨ, ਤਾਂ ਹੀ ਤੜਕੇ ਦਾ ਫੋਨ ਲਾਇਆ ਮੈਨੂੰ ਤੋਂ ਇੱਥੇ ਸੀਗਾ ਤੁਸੀਂ। ਠੀਕ ਹੈ ਠੀਕ ਹੈ। ਵਨ ਐਕਸ ਤੇ ਕੱਢ ਰਹੇ ਨੇ ਊਂ ਤਾਂ ਐਂ ਕਿਵੇਂ ਸਗਨ ਫੜਾਈ ਨਾ ਖੜਾ ਉਂਗਾ ਆਇਆ ਉਂਗਾ ਜੀ। ਹਾਂ, ਪਸੰਦ ਕਰ ਲਿਆ ਮੁੰਡਾ। ਓਕੇ ਹੈ ਜੀ, ਸੈੱਟ ਹੈ। ਜਾਣਾ ਬਈ ਤੂੰ ਹੁਣ?
ਜਾਣੇ ਜੀ।
ਓਕੇ ਫਿਰ, ਬਾਏ ਬਾਏ। ਤੇ ਮੈਥੋਂ ਆਇਆ ਨਹੀਂ ਗਿਆ, ਤੂੰ ਤਾਂ ਇੱਥੇ ਹੀ ਲਗਾ ਲਿਆ, ਤੂੰ ਕਿੱਥੇ ਜਾਣਾ?
ਮੁੜ ਕੇ ਯਾਰ ਮੱਛਰ ਵਾਲਾ।
ਤੂੰ ਤਾਂ ਘਰੇ ਕਰਨਾ ਨਾ ਤੂੰ।
ਮੈਂ ਘਰੇ ਜਾ ਕੇ ਆਉਣਾ।
ਚੱਲ ਚੰਗਾ Sukhjinder, ਓਕੇ ਜੀ।
ਕੋਟ
ਓਏ ਕਬੂਤਰ ਆਪਣੇ ਕਿੰਨੇ ਵਜੇ ਬੈਠੇ ਬੁੱਠੇ ਹੈਗੇ? ਹਾਂ, ਤੂੰ ਤੜਕੇ ਡਵਾ ਕੇ ਗਿਆ ਸੀ, ਮੈਂ ਤਾਂ ਆਇਆ ਨਹੀਂ ਤਾਂ ਮੈਂ ਤਾਂ ਲੇਟ ਆਇਆਗਾ।
ਕਬੂਤਰ ਅੱਜ ਆ। ਨਹੀਂ, ਮੈਂ ਦਵਾ ਕੇ ਨਹੀਂ ਗਿਆ, ਮੈਂ ਬਾਅਦ ਚ ਇੱਥੇ, ਬਾਅਦ ਚ ਇੱਥੇ ਹੀ
ਅੱਛਾ, ਤੂੰ ਮਗਰੋਂ ਆਇਆ ਬੈਠਿਆ ਉਦੋਂ। ਤੇ ਅੱਜ ਅੱਜ ਦੀ ਦਸੀ ਡਿਟੇਲ ਮਾੜੀ ਵੀ ਕਿਹੜਾ, ਨਹੀਂ ਨਹੀਂ ਵੀ ਕਿਹੜਾ ਕਿੰਨੇ ਵਜੇ ਬੈਠਾ।
ਲਾਸਟ।
ਆਪਾਂ ਕਾਪੀ ਊਂ ਨਹੀਂ ਦਿਖਾਉਂਦੇਗੇ, ਸਿੱਧੇ ਹਿਸਾਬ ਨੂੰ ਦੱਸ ਦੇ ਮੋਟਾ ਮੋਟਾ ਵੀ ਅੱਜ ਪਹਿਲ ਤੋਂ ਲੈ ਕੇ ਪਹਿਲ ਤੇ ਕਿਹੜਾ ਕਬੂਤਰ ਆਪਣਾ ਲਿਖਿਆ ਕਾਪੀ ਤੇ,
ਅੱਜ ਪਹਿਲ ਤੋਂ
ਕਿਹੜਾ ਕਬੂ- ਮਤਲਬ ਪਹਿਲ ਤੋਂ ਜਮਾ ਟਾਈਮ ਨਹੀਂ ਜਿਹੜਾ ਅੱਜ ਵਾਲੇ ਦਿਨ ਵਾਲੇ ਬਸ।
ਉਹ ਪਤਾ ਨਹੀਂ ਮੈਨੂੰ, ਪਹਿਲ ਤੇ ਹੈਗਾ ਡੱਬਾ।
ਡੱਬਾ ਜੀ ਆਪਣਾ ਡੱਬਾ ਕਿੱਥੇ ਬੈਠਾ?
ਡੱਬਾ
ਉਹ ਬੈਠਾ ਪਰੇ।
ਡੱਬਾ ਢਾਈ ਵਜੇ।
ਅਹ ਉਹ ਡਾਇਆ ਕਿੰਨੇ ਵਜੇ ਸੀ?
ਸਾਢੇ ਸੱਤ।
ਸਾਢੇ ਸੱਤ ਤੋਂ ਢਾਈ ਵਜੇ। ਹਾਂ।
ਬਗਲ ਖੁੰਝੇ ਵਾਲੀ ਬੈਠੀ ਆ ਦੋ ਵਜੇ, ਦੋ ਕੁ ਵਜੇ।
ਬਗਲ ਫੁੰਝੇ ਬੈਠੀ ਦੋ ਵਜੇ।
ਇਹ ਢਾਈ ਸੀ ਸੱਤ ਪੰਜਾਹ ਤੇ।
ਅੱਛਾ।
ਬਿੱਠ ਵਾਲਾ ਬੈਠਾ ਹੈਗਾ ਢਾਈ ਵਜੇ।
ਬੈਠਾ ਢਾਈ ਵਜੇ।
ਸਾਢੇ ਸੱਤ ਆਇਆ ਸੀ।
ਸਾਢੇ ਸੱਤ ਆਇਆ।
ਹਰੇ ਟੂਸੇ ਗੁਲਾਬੀ ਟੌਰੀ ਬੈਠੀ ਹੈਗੀ ਤਿੰਨ ਵਜੇ।
ਹਾਂ।
ਸਾਢੇ ਸੱਤ ਢਾਈ ਸੀ।
ਠੀਕ ਹੈ।
ਬਗਲ ਟੂਸਾ ਚਿੱਟਾ ਕਬੂਤਰ ਜਿਹੜਾ ਸੀ ਸਾਢੇ ਸੱਤ ਬਾਰਾਂ ਚਾਲੀ ਤੇ ਬੈਠਾ।
ਹਾਂ। ਬਾਰਾਂ ਚੱਲਦੇ ਬੈਠਾ ਹੈ।
ਤੇ ਰੱਤਾ ਬਾਰਾਂ ਕੁੱਸੇ ਵਾਲਾ ਬਾਰਾਂ ਚਾਲੀ ਤੇ ਇਹ ਬੈਠਾ ਹੈਗਾ, ਸਾਢੇ ਸੱਤ ਜਿਹੜਾ ਸੀ।
ਹਾਂ,
ਹਰੇ ਖੁੰਝੇ ਵਾਲਾ ਬੈਠਾ ਬਾਰਾਂ ਚਾਲੀ ਤੇ, ਸਾਢੇ ਸੱਤ ਹੀ ਜਿਹੜਾ ਹੈ।
ਠੀਕ ਹੈ। ਹਾਂ, ਠੀਕ।
ਤੇ ਮੈਂ ਬੈਠਾ ਹੈਗਾ ਪੌਣੇ ਨੌ, ਨੌਣੇ ਪੌ ਨੌਣੇ ਪੌ
ਅੱਛਾ, ਤੂੰ ਨੌਣੇ ਪਾਉ ਬਹਿ ਗਿਆ ਸੀ ਤੂੰ। ਤੇ ਹੁਣ ਤੂੰ ਜਾ ਕੇ ਆਉਣਾ ਤੂੰ
ਜਾ ਕੇ ਆਉਣਾ।
ਤੇ ਕਦੋਂ ਆਏਗਾ?
ਮੈਂ ਨਹਾ ਕੇ ਆਉਣਾ।
ਟਾਈਮ ਕਿੰਨਾ ਕੁ ਲਾਏਗਾ?
ਤੈਨੂੰ ਪਤਾ ਹੀ, ਨਹਾਉਣ ਤੇ ਮੈਂ ਪੰਜ ਮਿੰਟ ਹੀ ਲਾਉਣਾ।
ਨਹੀਂ, ਉਹ ਗੱਲ ਪਤਾ ਵੀ ਆਏਂ- ਨਹੀਂ ਨਹੀਂ, ਜਾਣ ਦੀ ਕਿੰਨਾ ਟਾਈਮ ਲਾਏਗਾ ਫਿਰ ਵੀ?
ਹੋਰ ਬੰਦੇ ਕਾ ਛੋੜ ਥੋੜੀ ਆਉਣਾ।
ਕਿੰਨਾ ਟਾਈਮ ਲਾਏਗਾ?
ਸਾਢੇ ਚਾਰ ਹੋ ਗਏ, ਸਵਾ ਪ- ਪੰਜ ਵਜੇ ਨੂੰ ਸਹੀ ਆ ਗਏ।
ਪੰਜ ਵਜੇ ਨੂੰ ਆ ਜਾਏਗਾ ਤੂੰ?
ਹਾਂ
ਤੂੰ ਵੀ ਨਹੀਂ ਆਉਂਦਾ, ਲੈ ਕੇ ਆਏਗਾ ਫਿਰ ਤੂੰ?
ਹਾਂ, ਲੈ ਆਉਂਗਾ।
ਪੱਕੀ ਗੱਲ ਹੈ?
ਕੀ ਉਹ ਨਹੀਂ ਲੈ ਕੇ ਆਉਂਦਾ?
ਹੋਰ
ਉਹ ਤਾਂ ਲੈ ਕੇ ਆਉਂਗਾ, ਉਹਨਾਂ ਨੂੰ ਐ ਲੱਗ ਜੂ ਵੀ ਪਤਾ ਨੀ ਕੀ ਲੈ ਕੇ ਆਊਗਾ।
ਓਹੋ, ਵੀ ਉਹ ਕਬੂਤਰ ਲਈ ਆਪਣੇ ਜਿਹੜੇ ਪੰਜ ਚਾਰ ਬੈਠੇ ਉੱਥੇ, ਉਹ ਲੈ ਆਈ, ਭੁੱਲ ਨਾ ਜਾਈਂ।
ਹਾਂ ਹਾਂ,
ਹਾਂ ਲਿਓ ਬੱਤ, ਕਿਵੇਂ ਐ? ਸੈੱਟ ਐ? ਸੈੱਟ ਆ ਗਿਆ, ਸਿਰ ਮਾਰ ਗਿਆ ਜਾਂ ਭੱਜ ਫਿਰ, ਮੈਂ ਦੂਜਾ ਕੰਮ ਕਰਦਾ।
ਨਾ ਕੇ ਆਉਣਾ, ਮੇਰੇ ਵਾਲ ਲੜੀ ਜਾਂਦੇ ਆ ਵਾਲ।
ਕਬੂਤਰ ਆਇਆ ਫਿਰਦਾ ਕਹਿੰਦੇ ਐ। ਹਾਂ, ਇਹਦੇ ਨਾਲ ਦੀ ਸਪੇਅਰ ਵੀ ਛੱਡ ਬਾ ਨਵਾਂ ਕਬੂਤਰ, try to catching new pigeon.
ਆ ਵੇਖ, ਆ ਬੁਲਾ ਕੇ ਕਰੂਗਾ।
ਇਹ ਇਹ ਮਤਲਬ ਆਪਣੇ ਕਬੂਤਰ ਨੂੰ ਕਰੂਗਾ ਜੀ।
ਇਹ ਆਪਣੇ ਨੂੰ ਕਰੂ ਨੂੰ ਐ ਵੀ ਆਪਣੇ ਖੁੱਡੇ 'ਚ ਨਿਕਲ ਗਿਆ, ਮਾਲਕ ਦੇ ਖੁੱਡੇ 'ਚ ਨਿਕਲਣ ਨੂੰ ਆਏ ਆ।
ਇਹ ਕਿੱਧਰ ਗਿਆ?
ਉਹ ਵੀ ਕਿ ਮੂੰਹ ਚ ਗੇੜਾ ਖੋਦੀ ਪੂਰੀ ਨਹੀਂ ਗੋਦੀ ਕਬੂਤਰ ਵੇਖੀ ਪੂਰੀ
ਮਾਲਕ ਦੇ
ਹਾਂ, ਪੂਰੀ ਨਿਗਾਹ ਰੱਖਦਾ ਏ।
ਫੁੱਲ।
ਪੂਰਾ ਤਕੜਾ ਕਬੂਤਰ ਵਾਜਾ ਖੜ ਜਾ, ਆਊ ਤਾਂ ਸਹੀ, ਫੇਰ ਹੀ ਖਾਵਾਂ।
ਕਿੱਧਰ ਲੰਘ ਗਏ ਉਹ? ਉਹ ਉਧਰ ਜਾ, ਉੱਥੇ ਉੱਪੜਾ ਵੇਖ ਲੈ ਜੀ ਓਏ, ਉਹ ਸਾਹਮਣੇ ਜਾ ਜਾਂਦਾ ਜਿਹੜਾ ਹਜੇ ਉਹ ਉੱਥੇ ਹੀ ਉੱਪੜਿਆ ਜੇ, ਵੇਖ ਲੈ ਲੈ ਉਹਦਾ ਇੱਥੋਂ ਤੇਰਾ ਕੱਲ ਦਾ ਇੱਥੇ ਹੀ ਉੱਪੜਿਆ ਜੇ।
ਓਏ ਉਹ ਨਹੀਂ ਓਏ, ਬੰਦ ਕਰਕੇ ਖਾਤਾ ਜੀ ਫੇਰ ਉਹ ਕਹਿੰਦੇ
ਹਾਂ,
ਸਟੈਂਡ ਲਾਦਾ ਥੱਲੇ ਵੱਡਾ ਵੱਡਾ ਸਟੈਂਡ ਲਾ ਕੇ ਠਾਲਤਾ ਜੀ।
ਉਹ ਕਹਿੰਦਾ ਬੰਦ ਕਰਕੇ ਠਾਲ ਕਹਿੰਦਾ। ਹਾਂ, ਤੇ ਕਬੂਤਰ ਆ ਇੱਕ ਦਾ ਫੋਕਸ
ਆਓ ਆਓ ਆਓ, ਆਇਆ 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 ਆਇਆ।
ਆ ਜਾਂਦਾ ਸਾਹਮਣੇ।
ਆਏ ਨਹੀਂ ਪਤਾ ਪਿੰਡੋਂ ਆ ਕਿ ਬਾਹਰੋਂ ਆਇਆ ਯਾਰ, ਪਰ ਹੈ ਨਵਾਂ, ਕੋਈ ਪਤਾ ਲੱਗਿਆ ਇਹਦਾ।
ਅੱਛਾ, ਹੈ ਨਵਾਂ। ਇੱਕ ਇੱਕ ਤਾਂ ਫੋਕਸ ਨਹੀਂ ਕਰਦੇ ਹੁਣ, ਇੱਕ ਚੱਕਰ ਕੀ ਹੈ?
ਫੋਕਸ ਬਈ ਇਹ ਆਈ ਆ, ਉਹ ਇਹ ਫੰਕਸ਼ਨ ਘੱਟ ਹੈ।
ਆਹ ਮੂਰਲਾ ਜਿਹੜਾ ਸੀਸਾ ਲੱਗਿਆ ਤੇਰਾ, ਇਹ ਨਹੀਂ ਕਰਨ ਦਿੰਦਾ।
ਆ ਕਰੀ ਮਾੜਾ ਫੋਕਸ, ਮੈਂ ਤਾਂ ਉਹੀ ਕਰ
ਨਹੀਂ ਨਹੀਂ, ਫੋਕਸ ਪਹਿਲਾਂ ਤੈਨੂੰ ਕੋਠੇ ਤੇ ਕਰਨਾ ਪਊ ਕਿਸੇ ਤੇ।
ਲੈ ਮੈਨੂੰ ਫੜਾ ਯਾਰ
ਪਹਿਲਾਂ ਕੋਠੇ ਤੇ ਕਰਦਾ ਸਾਹਮਣੇ।
ਖੜ ਜਾ ਆ, ਮੈਂ ਆਪੇ ਕਰਕੇ ਵਿਖਾ ਦਿੰਦਾ।
ਪਹਿਲਾਂ ਕਿਸੇ ਕੋਠੇ ਤੇ ਕਰ ਲਾ, ਹੁਣ ਕਬੂਤਰ
ਡੱਕਾ ਹੀ ਨਹੀਂ ਆਉਂਦਾ ਤੇ ਮੈਨੂੰ।
ਹੁਣ ਹੁਣ ਕਰ ਲਿਆ।
ਤੇ ਕਰਦੇ। ਹੋ ਜਾਂਦਾ ਕਬੂਤਰ ਸਾਹਮਣੇ, ਉਹ ਦਿਸੀ ਜਾਂਦਾ, ਉਹ ਉਹ ਦੇਖ ਲੈ, ਆਹ ਕਲੀਅਰ ਦਿਸ ਗਿਆ ਜਾਵਾਂ।
ਉਹ ਹਾਂ, ਹੁਣ ਬਸ ਆ ਜਾਂਦਾ, ਆ ਜਾਂਦਾ, ਆ ਗਿਆ, ਆ ਗਿਆ, ਆ ਗਿਆ।
ਕਿਹਦਾ ਹੈ?
ਬਸ ਬਹਿਣਾ ਦੀ ਹਦਰੀ ਆਪਣੇ ਦੀ। ਇਹ
ਆਪਣਾ ਕਬੂਤਰ ਉੱਚਾ ਫਿਰਦਾ, ਇਹ ਬਹਿੰਦਾ ਫਿਰਦਾ, ਲੈ ਵੇਖ ਲਓ।
ਖੜ ਜਾ, ਵੇਖ, ਆ ਗਿਆ, ਆ ਗਿਆ,
ਕੋਠੀ ਤੇ ਗੇੜੇ ਪਾਈਂਦਾ ਨੇ ਆ ਆ
ਆਉਂਦਾ ਇੱਥੇ, ਆਊਗਾ ਇੱਥੇ, ਆਇਆ
ਆ ਗਿਆ।
ਬਾਰਾਂ।
ਆਇਆ ਆਇਆ, ਆ ਆ ਆ, ਆਓ ਆਓ ਆਓ
ਵੇਖ
ਆਓ ਆਓ
ਆਓ
ਦੀਂਦਾ
ਆਓ, ਤੂੰ ਉੱਤੇ ਧਰਤ ਕੈਮਰਾ ਦੇ।
ਆਓ ਆਓ ਆਓ
ਐਂ ਵਿਖਾਈ ਦਿੰਦਾ ਬੱਲੀ, ਵੱਡੇ ਕੈਮਰਾ ਬਾਜ ਆ ਸੀ।
ਆ ਗਿਆ,
ਆਓ ਆਓ, ਟੱਪ ਗਿਆ,
ਉਹ ਆ ਗਿਆ, ਉਹ ਉੱਥੇ ਨਹੀਂ, ਉਹ ਲੰਘ ਗਿਆ ਪਰੇ ਨੂੰ ਮਾੜਾ ਜਿਹਾ।
ਆਉਸੇ
ਬਸ ਫਿਰ ਗਿਆ, ਜਾਣ ਦਿਓ।
ਆਹੀ ਰਹੀ ਕਿਸੇ ਲਈ।
ਵੇਖੀ ਓਏ, ਵੇਖੀ ਵੇਖੀ ਕਿੱਥੇ ਦਾ ਲਿਓ ਲਿਓ, ਵੇਖੀ ਵੇਖੀ
ਸ਼ੌਂਕੀ ਜੱਟ ਦਾ ਮੁੰਡਾ, ਸ਼ੌਂਕੀ ਜੱਟ ਦਾ ਮੁੰਡਾ, ਸ਼ੌਂਕੀ ਜੱਟ ਦਾ ਮੁੰਡਾ, ਇਹ ਛੋਟਾ ਮੁੰਡਾ,
ਚੌਂਕੀ ਜੱਟ ਦਾ ਮੁੰਡਾ
ਆ ਬਸ ਆ ਜਾ ਆ ਜਾ
ਛੋਟਾ ਮੁੰਡਾ ਇਹ
ਲੱਤ ਬਣਦੀ
ਆ ਨਾ ਨਾ ਤੇ ਬੜਾ ਪਿਆਰਾ ਸਾਡਾ।
ਇਹ ਛੋਟਾ ਮੁੰਡਾ।
ਦਿਖਾ ਗਿਆ ਪਿਆਰ ਪਿਆਰ ਸਿੰਘ ਤੇਰਾ।
ਆ ਜਾ ਆ ਜਾ ਆ ਜਾ, ਆ ਦੇਖ, ਆ ਗਲੇ ਮਿਲਦਾ ਫਿਰ ਬਾਅਦ ਚ।
ਤੜਕੇ ਨੇ ਉਹ ਕਰਦੇ ਤੇਰੀ ਦੰਦੀ ਭੇੜੀ ਕੱਢਦਾ ਏ।
ਢਿੱਡ ਤੇ ਝੁੰਡੀ ਪਰ ਆਏ ਖਾਂਦਾ ਇਹਦਾ ਓਏ।
ਆ ਕਿਹੜਾ ਗਾਲੇ ਆ?
ਆ ਗਿਆ ਏ,
ਕਿੱਥੇ ਉੱਚਾ ਚੜ ਕੇ ਤਾਂ ਚੰਗੀ ਵਾਲਾ ਕਿਦਾਂ ਤੇ ਮੋਟਰਸਾਈਕਲ ਲੈ ਕੱਢ ਕੇ ਮਗਰ ਲੱਗ।
ਆਓ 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 ਆਓ।
ਆ ਜਾਂਦਾ, ਆ ਰਿਹਾ, ਆ ਰਿਹਾ, ਆ ਰਿਹਾ। ਇਹ ਬਾਹੂਗਾ ਕਿਲੋ ਨੂੰ ਉਹਦੇ ਨੂੰ ਆਪ ਛੇਤੀ ਲਾਓ, ਕੁੱਤੇ ਨੂੰ ਮਗਰ ਲਾਓ।
ਹੈ ਜਾ ਬਈ, ਲੈ ਫੜ ਕੇ ਛੇਤੀ ਮਗਰ ਲੱਗ।
ਬਸ ਜਾਣਾ, ਬਸ ਮੈਂ ਤੋੜਦਾ।
ਐਂ ਕਰਦੇ ਇਹ ਪਰ ਜਹਾਜ਼ ਤੇ ਚੜ ਕੇ ਟਿਕਟ ਕਰਾ ਕੇ ਜਹਾਜ਼ ਤੇ ਚੜ ਜਾਂਦੇ ਆ, ਫਿਰ ਉੱਤੋਂ ਬਜੀ ਨੂੰ ਸਿੱਟ ਦਾਂਗੇ ਤੇ ਉੱਤੋਂ ਫੜ ਕੇ ਥੱਲੇ ਕਿਹੜੇ ਕੂ ਇਹਨੂੰ।
ਹਾਂ ਬਾਜੀ, ਉਦੋਂ ਪਹਿਲਾਂ ਮਰ ਜੂ ਇਹ, ਛਾਲ ਮਾਰ ਤੋਂ ਪਹਿਲਾਂ ਮਰੂ ਇਹ। ਚੋਬਰ ਵੀ ਨਹਾ ਧੋ ਕੇ ਰੈਡੀ ਹੋ ਕੇ ਆਇਆ ਬੈਠਾ। ਆ ਚੋਬਰਾ, ਸਮਗਰੀ ਤਿਆਰ ਕਰੀਏ।
ਆਇਆ ਆ ਆਇਆ, ਤੂੰ ਗੱਲਾਂ ਬਾਅਦ 'ਚ ਕਰ ਲਈ ਯਾਰ। ਮੁੰਡਾ ਆਇਆ ਸੀ ਪੜਨ ਤੇ ਪੜ੍ਹੀ ਜਾਂਦਾ, ਉਹ ਪਿਆ ਸਕੂਲ ਦਾ ਸਾਈਡ, ਸਕੂਲ ਕਿਨੇ ਬੈਗ ਹੋਏ ਭੈਣ ਸਕੂਲ ਸਾਈਡ ਤੇ ਪਿਆ। ਮੈਂ ਕਿਹਾ ਬੈਗ ਪਿਆ ਸਾਈਡ ਤੇ ਦਾ। ਉਹ ਕੁੰਡਾ ਕੋਟਾ ਕਿੱਥੇ ਆਪਣਾ? ਆ ਸੰਦੇ ਆ ਚੱਕ ਆ ਆ ਚੱਕ ਕਿੱਥੇ ਆ ਉਹ ਬਟਰੀ ਆ ਇੱਥੇ ਕਿੱਥੇ ਹੈਗਾ ਉਹ? ਚੱਕੀ ਉਹ ਪਿਆ ਧੋ ਕੇ ਲਿਆ ਖੰਡ ਬਣ ਕੇ ਨੂੰ ਜਾ ਭਾਜਾ। ਇਹ ਹੁਣ ਪਤਾ ਗੱਲ ਦੱਸ ਦਈਏ ਜੀ ਵੀ ਕਰਨਾ ਕੀ ਹੈ। ਬਦਾਮ ਕੁੱਟਣੇ ਇੱਕ ਦਾ ਚ, ਇੱਕ ਸੌਂਫ ਤੇ ਦੂਜਾ ਕੀ ਆ ਉਹ ਦਰਿਸ਼ਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਵਧੀਆ ਮਿਕਸ ਕਰਕੇ, ਠੀਕ ਹੈ, ਇਹਨਾਂ ਦੀ ਬਣਾਉਣੀਆਂ ਆਪਾਂ ਗੋਲੀਆਂ। ਗੋਲੀਆਂ ਸੱਤ ਵਟਣੀਆਂ, ਸਾਰਿਆਂ ਗਿਆਰਾਂ ਬਾਰਾਂ ਬਦਾਮ ਆਗੇ, ਸੱਤ ਗੋਲੀਆਂ ਵੱਟ ਕੇ ਜਿਹੜੇ ਆਪਣੇ ਉੱਡਣ ਵਾਲੇ ਕਬੂਤਰ ਆ, ਉਹਨਾਂ ਨੂੰ ਦੇਣੀਆਂ ਨਾ ਇਹ, ਉਹਨਾਂ ਨੂੰ ਦੇਣੀਆਂ ਐ। ਫਿਰ ਧੋ ਲਿਆ ਨੂੰ ਆਜੋ ਜੀ। ਲਈ ਧੋਲੀ ਆਪਣੀ ਉਖਲੀ ਹੁੰਦੀ ਕੀ ਹੁੰਦੀ ਹੈ? ਉਖਲੀ ਮੰਨ ਲਾ ਕੁੱਟੂ, ਪਰ ਮੈਂ ਨਿਆਰਾ ਹੋਗਾ ਕੁੱਟਣ ਦਾ ਮੈਨੂੰ। ਤੇ ਬਦਾਮ ਚੱਕ, ਬਦਾਮ ਛਿੱਲੀਏ ਤੇ ਆਪਣਾ ਉਹ ਚੱਕ ਖਰੋਟ ਜੀ ਕੀ ਆ ਉਹ ਖਰੋਟ ਜੀ ਨਾ ਉਹ ਭੁੱਲੇ ਨਾ ਮੈਂ ਕੀ ਹੈ ਦਰਸ਼ਕ।
ਉਹ ਕਰੋ।
ਬਦਾਮ ਨੂੰ ਛਿੱਲ ਲਈਏ ਤੇ ਵਿੱਚ ਪਾ ਲਈਏ ਸਮਾਨਾ ਇਹਦੇ। ਐਂ ਕਰ ਪਹਿਲਾਂ ਉਹ ਚੱਕ, ਪਹਿਲਾਂ ਉਹ ਕੁੱਟਣਾ ਜੀ, ਉਹ ਨਹੀਂ ਮਲਾ ਹੁਣ ਮਿਕਸ ਕਰ ਲਈ ਪਹਿਲਾਂ ਮੈਨੂੰ ਉਹ ਕੱਢ ਕੇ ਫੜਾ।
ਨਹੀਂ, ਪਹਿਲਾਂ ਬਦਾਮ ਕੁੱਟੇ ਜਾਣਗੇ।
ਉਹ ਪਹਿਲਾਂ ਉਹਨੂੰ ਕੁੱਟ ਲਈਏ, ਫਿਰ ਵਿੱਚ ਬਦਾਮ ਕੁੱਟ ਦਿਆਂਗੇ ਕਿ ਨਹੀਂ? ਉਹ ਵਿੱਚ
ਪਹਿਲਾਂ ਬਦਾਮ ਕੁੱਟ ਲਾ, ਵਿੱਚ ਉਹ ਪੈ ਜੂ।
ਉਹ ਚੀਜ਼ ਮਿਕਸ ਨਹੀਂ ਹੋਣੀ ਕਿ ਹੋਣੀ ਮੁੜ ਕੇ।
ਅਸੀਂ ਕੀਤੀਆਂ ਪਹਿਲਾਂ।
ਚੱਲ ਚੰਗਾ।
ਹਾਂਜੀ, ਕੱਟੀ ਜਾਂਦੇ ਆਪਣੀਆਂ ਸਮਗਰੀ, ਕੁੱਟੀ ਜਾਂਦੇ ਆਪਣੀ ਸਮਗਰੀ।
ਲਓ ਕੱਟੀ ਜਾਂਦੇ ਆ ਕਿ ਕੁੱਟੀ ਜਾਂਦੇ ਆ? ਮੈਂ ਕੱਟੀ ਜਾਂਦੇ ਆ ਕਦੇ ਕੁੱਟੀ ਜਾਂਦੇ ਜੀ। ਬਦਾਮ ਸਾਢੇ ਦਸ ਸੀਗੇ ਬਦਾਮ ਤੇ ਸੌਂਫ ਸੀ ਦਸ ਪੰਦਰਾਂ ਦਾਣੇ ਤੇ ਇੱਕ ਸੀ ਆਪਣਾ ਕੀ ਹੁੰਦਾ ਭੋਲੇ ਨਾਮ ਹੈ ਦ੍ਰਿਸ਼ਕ, ਦੋ ਦ੍ਰਿਸ਼ਕ ਸੀਗੇ।
ਹੂੰ ਦ੍ਰਿਸ਼ਕ, ਦੋ ਦ੍ਰਿਸ਼ਕ।
ਬੀਜ ਕੱਢ ਕੇ ਮਾਰੇ ਬਾਹਰ ਉਹਦੇ ਤੇ ਐਂ ਜੇ ਹੋ ਰਿਹਾ, ਮੁੜ ਕੇ ਵੱਟ ਦਿਆਂਗੇ ਜੀ। ਵੱਟੀ ਜਾਂਦੇ ਆ ਗੋਲੀਆਂ, ਐਂ ਗੋਲ ਕਰੀ ਜਾਂਦੇ ਆ ਵਧੀਆ, ਬਸ ਕਰ ਦਈਏ ਤੇ ਮਨਪ੍ਰੀਤ ਆਪੇ ਆ ਕੇ ਦੇ ਦੂਗਾ ਨਾ। ਜੱਦੋ ਜਹਿਦ ਚੱਲੀ ਜਾਂਦੀ ਆ, ਕਬੂਤਰ ਪਿੱਛੇ ਚੋਬਰ ਭੜਕਾਈ ਜਾਂਦਾ।
Try to catch new pigeon.
ਹਾਂ, ਕਿੱਧਰ ਗਿਆ? ਮੈਂ ਤਾਂ ਆਪ ਦੂਸਰੇ ਨੂੰ ਅੜ ਗਿਆ ਹੁਣ।
ਆਪਣੇ ਹੀ ਵਿਖਾ ਦੇ।
ਆ ਆ ਜਾਂਦਾ ਬਈ, ਆ ਆ ਜਾਂਦਾ। ਐ ਤਾਂ ਨਹੀਂ ਨਾ ਦਿਖਾਵਾਂਗੇ। ਆ ਹੋ ਜਾਂਦਾ ਪਿੰਡ, ਸਾਰੇ ਪਿੰਡ 'ਚ ਹੀ ਫਿਰਦਾ ਨਾ, ਗੇੜੇ ਮਾਰਦਾ ਨਾ ਇਹਦੇ।
ਨਵਾਂ ਇਹ।
ਇਹ ਨਵਾਂ ਆਇਆਗਾ, ਤੈਨੂੰ ਪਤਾ ਕਿੱਥੋਂ ਆਇਆ ਓਏ?
ਮੈਂ ਤਾਂ ਆਪਦਾ ਭਾਈ ਹੁੰਨਾ, ਉਹਨੂੰ ਥੋੜੀ ਪਾਉਣਾ ਮੈਂ।
ਅੱਛਾ, ਆ ਉਹਦਾ ਭਾਈ ਨੂੰ। ਹਾਂ, ਹੱਕ ਵੀ ਆਪਾਂ ਤਾਂ ਕਿਸੇ ਦਾ ਪਾਉਂਦੇ ਨਹੀਂ ਆਪਾਂ।
ਮੈਂ ਤਾਂ ਹੋਰ ਭਾਈ ਹੁੰਨਾ।
ਟਰਾਈ ਟਰੂ ਨਿਜਰ ਪਿਜਨ, ਨਿਜਰ ਪਿਜਨ ਭੜਕਾ ਫਿਰ ਆ ਤੂੰ ਆ ਤੋਤਾ ਤੋਤਾ ਵਾਲਾ ਛੇਤੀ ਘਰ ਆ, ਪਰ ਮੈਂ ਬੈਠਾ ਮੈਂ ਤਿਆਰੀ ਹੈ ਉਹਦੇ ਨੂੰ। ਆਓ ਬਾਬਿਓ, ਤੇ ਅੱਜ ਆਪਾਂ ਕਬੂਤਰ ਕਬੂਤਰ ਭਾਈ ਨੇ ਆਪਾਂ ਜੀ, ਮੈਂ ਭਾਈ ਨੇ ਅੱਜ ਮੈਂ ਇੱਧਰ ਬੈਠਾ, ਮੈਂ ਭਾਈ ਨੇ ਤੇ ਐਂ ਕਿ ਬੰਦਾ ਸੀ ਮੈਂ ਕਬੂਤਰ
ਆਪਾਂ ਕਬੂਤਰ ਭਾਈ ਜਾਂਦੇ ਹਾਂ, ਆਪਾਂ ਕਬੂਤਰ ਭਾਈ ਜਾਂਦੇ। ਮੇਰੇ ਮੋਢੇ ਰਹਿ ਜਾਂਦੇ ਸੀ।
ਇਹ ਬਾਬੇ ਕਬੂਤਰ ਭਾਈ ਨੇ। ਚੱਲ ਆਉਂਦੇ ਬਾਬੇ, ਕੋਈ ਗੱਲ ਨਹੀਂ, ਵੇਹਣੇ ਆ ਕੀ ਆ ਕੇ ਬਹਿ ਜੇ ਸ਼ਾਇਦ ਤੱਕ।
ਆ
ਕਿੱਥੇ ਆਉਂਦਾ ਹੈ? हैं, कहाँ पर आ रहा है? ਨਿਊ ਪਿੰਜਨ ਆਏਗਾ, ਨਿਊ ਪਿੰਜਨ कहाँ पर आ रहा है? ਆ ਗਿਆ ਕੌਕ। ਇੱਕ ਮਿੰਟ ਰੁਕੋ ਪਹਿਲਾਂ ਆਪ ਦੇਖ ਲਈ ਕਿੱਥੇ ਆਉਂਦਾ ਹੈ।
ਆ ਗਿਆ ਨਿੰਮ ਦੇ ਉੱਤੇ।
ਨਹੀਂ ਮੈਂ ਦਿੱਤੇ ਆ ਗਿਆ। ਇੱਕ ਮਿੰਟ ਰੁਕ। ਅ ਹਾਂ, ਆ ਗਿਆ ਬਈ, ਇੱਕ ਮਿੰਟ, ਆ ਜਾਂਦਾ ਜੀ ਨਵਾਂ ਕਬੂਤਰ, ਚਿੱਟਾ ਜਮਾ ਸਫੇਦ। ਪਤਾ ਨਹੀਂ ਕਿਹਦਾ ਕੁਛ ਐ, ਸਾਨੂੰ ਆਪ ਨੂੰ ਪਤਾ ਗਾ, ਪਰ ਫਿਰਦਾ ਗਾ। ਚਾਓ ਕੋਈ ਗੱਲ ਨਹੀਂ, ਵੇਹਣੇ ਆ ਕਰਾਂ। ਇਹ ਜਾ ਰਹਾ ਹੈ, ਇਹ ਜਾ ਰਹਾ ਹੈ।
ਇਹਨੂੰ ਕਹ ਠੱਪੇ ਮਾਰ ਜਾ ਕਰਤੇ। ਫੋਨ ਲਾਈ ਨਾ ਬਣੀ ਹੁਣ।
ਕਿ ਚਾਰ ਕਬੂਤਰ ਫੜ ਕੇ ਚੋਬਰ ਹੋਣ ਲਾਉਣ ਜਾਂਦਾ ਕਬੂਤਰ ਆਪਣੇ ਤਾਂ ਬੈਠੇ ਆ ਉਹ ਤੇ। ਇੱਕ ਤਾਂ ਬੜਾ ਸਪੇਅਰ, ਦੂਜਾ ਕਿਹੜਾ ਬੈਠਾ ਏ?
ਦੂਜਾ ਸਾਥ ਵਾਲਾ ਬੰਨੇ।
ਸਾਤ ਵਾਲਾ ਬੰਨਿਆ ਜੀ, ਤੇ ਉਹ ਤਾਂ ਬੈਠਾਗਾ। ਤੇ ਹੁਣ ਚੁੱਪ ਕਰਨਾ, ਬਾਹਲੇ ਕਬੂਤਰ ਨਜਾਇਜ਼ ਫੜ ਲਏ, ਤੇ ਹੁਣ ਗੱਲ ਲਾ ਲਈ ਇਹਨੂੰ ਆਪਾਂ। ਤੇ ਮੈਂ ਛਤਰੀ ਫੜ ਲਾਂ ਬਾਬੇ, ਇੱਕ ਮਿੰਟ ਰੁਕੋ ਹਨਾ, ਫਿਰ ਅੰਦਰ ਕਰਦੇ ਇਹਨਾਂ ਨੂੰ। ਕਬੂਤਰ ਲਾ ਕੇ ਅੰਦਰ ਵਾੜ ਕੇ ਸਾਰੇ ਚੱਲ ਪਿਆ ਘਰ ਕੋ। ਟਾਈਮ ਹੋ ਗਿਆ ਸਾਢੇ ਸੱਤ ਕਾ। ਹੌਲੀ ਤੁਰੇ ਸੇਵਕ, ਕੰਮ ਖਤਰੇ ਵਾਲਾ ਲੱਗਦਾ ਮੈਨੂੰ ਇਹ।
ਚੰਗਾ ਓਏ।
ਖੜ ਜਾ, ਉੱਤਰ ਜਾਣ, ਨਾਲ ਲੈ ਕੇ ਜਾਣਾ ਮੈਨੂੰ ਯਾਰ ਤੂੰ। ਚੰਗਾ ਓਏ, ਚੰਗਾ ਫਿਰ, ਬਾਏ, ਲਵ you.
ਬੰਦ ਹੋ ਜੂਗਾ motorcycle ਹੱਥ ਤੇ।
Okay bye, ਠੀਕ ਹੈ ਜੀ, ਓਕੇ ਬਾਏ ਬਾਏ ਸਾਰਿਆਂ ਨੂੰ ਤੇ ਲਵ you, ਫਿਰ ਮਿਲਦੇ ਹਾਂ।